ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਦੇਖ ਸਕਦੇ ਕਿ ਬੀਤੀ ਦਿਨ ਪਹਿਲਾਂ ਹੀ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਮਨਿੰਦਰ ਸਿੰਘ ਸਿੱਧੂ, ਜਿਸ ਨੂੰ ਕਿ ਧਮਕੀ ਆਉਂਦੀ ਆ, ਕਿੱਥੋਂ ਧਮਕੀ ਆਉਂਦੀ ਆ? ਲੱਖਾ ਸਿਧਾਣਾ ਨੇ ਜੋ ਉਹਨਾਂ ਦੇ ਵੱਲੋਂ ਜਿਹੜਾ ਵਾ ਇੱਕ ਧਮਕੀ ਆਉਂਦੀ ਆ। ਇਸੇ ਹੀ ਸਬੰਧ ਦੇ ਵਿੱਚ ਪੱਤਰਕਾਰ ਦੀ ਏਕਤਾ ਦੇਖਦੇ ਅੱਜ ਜਿਹੜਾ ਵਾ ਸ਼ਹਿਰ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਮੌਜੂਦ ਆ, ਜਿੱਥੇ ਕਿ ਅੰਮ੍ਰਿਤਸਰ ਇਲਾਕੇ ਦੇ ਛਾਟਾ ਛਾਟਾ ਇਲਾਕਾ ਦੇ ਵਿਖੇ ਜੋ ਕਿ ਅੱਜ ਜਿਹੜਾ ਵਾ ਅ, ਲੱਖਾ ਸਿਧਾਣਾ ਦਾ, ਤੁਸੀਂ ਦੇਖ ਸਕਦੇ, ਕੈਮਰਾਮੈਨ ਵੀਰ ਨੂੰ ਕਹੂੰਗਾ ਇਹ ਲੱਖਾ ਸਿਧਾਣਾ ਦਾ ਜਿਹੜਾ ਵਾ ਇੱਧਰ, ਅ, ਕੈਮਰਾਮੈਨ ਨੂੰ ਕਹੂੰਗਾ ਵਿਖਾ ਦੇ, ਲੱਖਾ ਸਿਧਾਣਾ ਦਾ ਜਿਹੜਾ ਪੁਤਲਾ ਜਿਹੜਾ ਵਾ ਉਹ ਫੂਕਿਆ ਜਾਂਦਾ ਵਾ। ਅ, ਪੱਤਰਕਾਰਾਂ ਦੇ ਵਿੱਚ ਰੋਸ ਵੇਖਣ ਨੂੰ ਮਿਲਿਆ ਕਿ ਜਿਹੜੀਆਂ ਨਿੱਜੀ ਜਿਹੜੀਆਂ ਧਮਕੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ ਲੱਖੇ ਸਿਧਾਣੇ ਤੇ ਉਹਨਾਂ ਦੇ ਸਾਥੀ ਦੇ ਵੱਲੋਂ। ਜਿਹੜਾ ਵਾ ਕੀ ਹੁੰਦਾ ਇਹ ਸਾਰਾ ਮਾਮਲਾ, ਗੱਲਬਾਤ ਵੀ ਹੋਰ ਪੱਤਰਕਾਰ ਵੀਰਾਂ ਦੇ ਨਾਲ ਆਓ ਕਰ ਲੈਂਦੇ ਹਾਂ ਆਪਣਾ। ਅਸੀਂ ਦੇਖ ਸਕਦੇ ਹਾਂ ਕਿ ਇਸੇ ਹੀ ਤਹਿਤ ਜਿਹੜਾ ਪੱਤਰਕਾਰ ਵੀਰਾਂ ਦੇ ਵਿੱਚ ਕਾਫੀ ਰੋਸ ਵੀ ਆ, ਜਿਵੇਂ ਕਿ ਤੁਹਾਨੂੰ ਦਿਖਾਇਆ ਕਿ ਅੱਜ ਪੁਤਲਾ ਜਿਹੜਾ ਉਹ ਵੀ ਸਾੜਿਆ ਗਿਆ ਲੱਖਾ ਸਿਧਾਣੇ ਦਾ, ਤੇ ਇਸੇ ਹੀ ਤਹਿਤ ਜਿਹੜਾ ਸਮੂਹ ਪੱਤਰਕਾਰ ਭਾਈਚਾਰਾ ਅੰਮ੍ਰਿਤਸਰ ਦਾ ਜਿਹੜਾ ਦਿਲ ਮੰਨਿਆ ਜਾਂਦਾ ਛਾਟਾ, ਅੱਜ ਉੱਥੇ ਜਿਹੜਾ ਵਾ ਇਹ ਪੁਤਲਾ ਸਾੜਿਆ ਗਿਆ। ਤੇ ਮੈਂ ਆਪਣਾ ਮੌਜੂਦ ਨੇ ਪੱਤਰਕਾਰ ਤੇ ਪ੍ਰਧਾਨ ਨੇ ਸਾਡੇ ਕੋਲ ਹਰਪਾਲ ਪੰਗੂ ਜੀ, ਪੰਗੂ ਸਾਹਿਬ ਨਾਲ ਗੱਲਬਾਤ ਕਰਨੇ। ਪੰਗੂ ਸਾਹਿਬ, ਬੜੀ ਮੰਦਭਾਗੀ ਗੱਲ ਆ, ਨਿਖੇਧੀ ਵੀ ਕਰਦੇ ਅਸੀਂ ਸਾਰੇ, ਕਿਵੇਂ ਦੇਖਦੇ ਹੋ?
ਪੱਤਰਕਾਰ ਵੀਰ ਜੀ, ਮੈਂ ਸਖਤ ਸ਼ਬਦਾਂ 'ਚ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ। ਲੱਖਾ, ਮੈਂ ਹੁਣ ਵੀ ਬਾਈਟ ਸਾਰੇ ਵੀਰਾਂ ਦੇ ਕੇ ਆਇਆ ਵਾਂ ਵੀ ਜਿਹੜਾ ਲੱਖਾ ਸਿਧਾਣਾ ਜੀ ਅੱਜ ਤੋਂ ਪਹਿਲਾਂ ਦਸ ਪੰਦਰਾਂ ਸਾਲ ਇਹ ਕੀ ਸੀ? ਇੱਕ ਗੈਂਗਸਟਰ ਦੇ ਨਾਲ ਜਾਣਿਆ ਜਾਂਦਾ ਸੀ ਪੰਜਾਬ ਦੇ ਵਿੱਚ ਲੱਖਾ ਸਿਧਾਣਾ। ਇਹਨੂੰ ਚਲੋ ਇਹਦਾ ਥੋੜਾ ਚੇਂਜ ਕੀਤਾ ਆਪਣੇ ਆਪ ਨੂੰ ਇਸ ਬੰਦੇ ਨੇ, ਮੀਡੀਆ ਨੇ ਵੀ ਇਹਦਾ ਸਾਥ ਦੇ ਕੇ ਇਹਨੂੰ ਸਮਾਜ ਸੇਵੀ ਦਾ ਰੂਪ ਦੇ ਦਿੱਤਾ। ਵਧੀਆ ਬੰਦਾ ਕੰਮ ਕਰ ਰਿਹਾ, ਪਿਛਲੀਆਂ ਹਰਕਤਾਂ ਛੱਡ ਚੁੱਕਾ ਵਾ। ਅੱਜ ਜੋ ਸਾਡੇ ਇੱਕ ਮਨਜਿੰਦਰਜੀਤ ਸਿੰਘ ਸਿੱਧੂ ਜੀ ਪੱਤਰਕਾਰ ਜੇ ਬਹੁਤ ਸੁਲਝੇ ਹੋਏ ਪੱਤਰਕਾਰ, ਉਹਨਾਂ ਨੂੰ ਧਮਕੀ ਦਿੰਦਾ ਮੈਂ ਤੈਨੂੰ ਭੈੜੀ ਕਰੂੰਗਾ, ਜਿੱਥੇ ਤੂੰ ਮਿਲਿਆ ਮੈਂ ਤੈਨੂੰ ਦੇਖ ਲੂੰਗਾ। ਕੀ ਗੱਲ, ਇਹ ਚ ਫਿਰ ਗੈਂਗਸਟਰ ਵਾਲਾ ਜਿਹੜਾ ਰੂਪ ਹੈ ਜਿਹੜਾ ਧਾਰਨ ਕਰ ਚੁੱਕਾ ਵਾ। ਮੈਂ ਇਹਨੂੰ ਲੱਖਾ ਸਿਧਾਣਾ ਨੂੰ ਕਹਿੰਦਾ, ਜੇ ਸਾਡੇ ਮਨਜਿੰਦਰਜੀਤ ਸਿੱਧੂ ਪੱਤਰਕਾਰ ਨੂੰ ਕੋਈ ਅਭੀ ਨਬੀ ਜਾਂ ਉਹਦਾ ਮਾਲੀ ਜਾਨੀ ਨੁਕਸਾਨ ਹੁੰਦਾ, ਤੂੰ ਲੱਖਾ ਸਿਧਾਣਾ ਤੂੰ ਜ਼ਿੰਮੇਵਾਰ ਹੋਵੇਂਗਾ।
ਸਰਕਾਰਾਂ ਦੀ ਗੱਲ ਕਰੀਏ ਤਾਂ ਅ, ਪਿਛਲੇ ਸਮੇਂ ਤੋਂ ਸਰਕਾਰਾਂ ਵੀ ਕਾਫੀ ਐਕਸ਼ਨ ਦੇ ਵਿੱਚ ਆਈਆਂ ਨੇ, ਜਿਵੇਂ ਦੇਖ ਸਕਦੇ ਆਪਣਾ ਕਈ ਗਤੀਵਿਧੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ, ਕੋਈ ਐਕਸ਼ਨ ਨਹੀਂ ਹਾਲੇ ਤੱਕ ਲਿਆ ਗਿਆ ਇਹਦੇ ਉੱਪਰ।
ਦੇਖੋ ਜੀ, ਅਜੇ ਤੱਕ ਸਾਨੂੰ ਜਿਹੜੀ ਵੀ ਰਿਪੋਰਟ ਛਾੜਾ ਪ੍ਰੈਸ ਵੈਲਫੇਅਰ ਸੁਸਾਇਟੀ ਨੂੰ ਇਹੋ ਜਿਹੀ ਕੋਈ ਰਿਪੋਰਟ ਨਹੀਂ ਆਈ ਵੀ ਉਹਦੇ ਖਿਲਾਫ ਕੋਈ ਕਾਰਵਾਈ। ਇਸ ਨੂੰ ਲੈ ਕੇ ਅੱਜ ਛਾੜਾ ਪ੍ਰੈਸ ਵੈਲਫੇਅਰ ਸੁਸਾਇਟੀ ਛਾੜਾ ਚੌਂਕ ਜਿਹਦਾ ਪੁਤਲਾ ਫੂਕਿਆ ਲੱਖਾ ਸਿਧਾਣਾ ਦਾ।
ਅਸੀਂ ਇੱਕ ਹਫ਼ਤੇ ਦਾ ਸਮਾਂ ਦਿੰਦੇ ਆ, ਅਗਰ ਜੇ ਪੰਜਾਬ ਸਰਕਾਰ ਨੇ ਲੱਖਾ ਸਿਧਾਣੇ ਖਿਲਾਫ ਪਰਚਾ ਦਰਜ ਜਾਂ ਕਾਰਵਾਈ ਕੋਈ ਠੋਸ ਨਾ ਕੀਤੀ ਤਾਂ ਇਹਦਾ ਪੂਰੇ ਪੰਜਾਬ 'ਚ ਜਿਹੜਾ ਰੋਸ ਪ੍ਰਦਰਸ਼ਨ ਤੇ ਪੁਤਲੇ ਫੂਕੇ ਜਾਣਗੇ ਜੀ।
ਤੇ ਕੋਈ ਮੰਗ ਪੱਤਰ ਵੀ ਇਸ ਦੇ ਤਹਿਤ ਜਿਹੜਾ ਇਸ ਤੋਂ ਬਾਅਦ ਦਿੱਤਾ ਜਾਏਗਾ?
ਹਾਂਜੀ ਬਿਲਕੁਲ ਜੀ, ਅਸੀਂ ਇੱਕ ਹਫ਼ਤੇ ਦਾ ਟਾਈਮ ਦੇ ਰਹੇ ਜੀ। ਅਜੇ ਅਜੇ ਸਾਰੇ ਸਾਥੀਆਂ ਨਾਲ, ਸਾਡੇ ਮੋਹਤਬਰ ਅਹੁਦੇਦਾਰ ਮੈਂਬਰਾਂ ਨਾਲ ਅੱਜ ਮੀਟਿੰਗ ਹੋਈ ਸੀ। ਮੀਟਿੰਗ ਤੋਂ ਬਾਅਦ ਅਸੀਂ ਪੁਤਲਾ ਫੂਕਿਆ। ਅਗਲੀ ਰਣਨੀਤੀ ਜਿਹੜੀ ਅਸੀਂ ਸਾਡੀ ਕੱਲ ਮੀਟਿੰਗ ਆਪਸ 'ਚ ਹੋਣੀ ਆ। ਜੇ ਇੱਕ ਹਫ਼ਤੇ ਦੇ ਵਿੱਚ ਇਹਨਾਂ ਨੇ ਕੋਈ ਡਿਸੀਜਨ ਜਾਂ ਤੇ ਕਾਰਵਾਈ ਨਾ ਕੀਤੀ, ਅਸੀਂ ਸਭ ਤੋਂ ਪਹਿਲਾਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਜੀ ਨੂੰ ਮਿਲਾਂਗੇ ਤੇ ਅੱਗੇ ਵੇਖਾਂਗੇ ਕੀ ਕਾਰਵਾਈ ਕਰਨੀ ਹੈ।
ਅੱਛਾ ਪ੍ਰਧਾਨ ਸਾਹਿਬ, ਇੱਕ ਗੱਲ ਬੜੀ ਵੱਡੀ ਆਉਂਦੀ ਆ ਵੀ ਇੰਨਾ ਪੱਤਰਕਾਰ ਭਾਈਚਾਰਾ ਜਿਹੜਾ ਵਾਕਿਆ ਚੌਥਾ ਥੰਮ ਜਿਹੜਾ ਮੰਨਿਆ ਜਾਂਦਾ, ਕਿਤੇ ਨਾ ਕਿਤੇ ਇਹੋ ਜਿਹੀਆਂ ਜਿਹੜੀਆਂ ਮੁਸ਼ਕਲਾਂ ਦਾ, ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ। ਕੋਈ ਸਰਕਾਰ ਨੂੰ ਨਹੀਂ ਚਾਹੀਦਾ ਵੀ ਕੋਈ ਇਹਨਾਂ ਦੇ ਖਿਲਾਫ ਜਿਹੜੇ ਜਿਹੜੇ ਲੋਕ ਜਿਹੜੇ ਇਦਾਂ ਦੇ ਜਿਹੜੇ ਖੜੇ ਹੁੰਦੇ ਨੇ ਲੱਖਾ ਸਿਧਾਣਾ ਵਰਗੇ, ਉਹਨਾਂ ਨੂੰ ਕੋਈ ਠੱਲ ਜਿਹੜੀ ਪਾਣੀ ਚਾਹੀਦੀ ਆ?
ਵੇਖੋ ਜੀ, ਸਰਕਾਰ ਜੋ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਹੁਣ ਥੋੜੇ ਜਿਹੇ ਸਖਤ ਹੋਏ ਨੇ ਕੁਝ ਦਿਨਾਂ ਤੋਂ, ਤੇ ਮੈਂ ਮੈਨੂੰ ਆਸ ਆ ਵੀ ਇਹ ਜਿੱਦਾਂ ਹੁਣ ਇਹ ਘਿਨਾਉਣੀ ਹਰਕਤ ਲੱਖੇ ਸਿਧਾਣੇ ਨੇ ਕੀਤੀ ਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜ਼ਰੂਰ ਕਰਨਗੇ। ਤੇ ਜਿਹੜੇ ਸਾਡੇ ਪੱਤਰਕਾਰ ਦਿਨੋਂ ਦਿਨ ਇਸ ਤਰ੍ਹਾਂ ਹੀ ਕੋਈ ਧਮਕੀ ਮਿਲਦੀ ਆ, ਕੋਈ ਗਲ ਪੈਂਦਾ ਵਾ, ਉਹਨਾਂ ਦੇ ਖਿਲਾਫ ਵੀ ਕੋਈ ਇੱਕ ਕਾਨੂੰਨ ਲੈ ਕੇ ਆਵੇ ਜਿਹੜਾ ਪੱਤਰਕਾਰਾਂ ਨੂੰ ਕੋਈ ਗਲਤ ਕਰਦਾ ਉਹਦੀ ਜਾਂਚ ਕਰਕੇ ਤੁਰੰਤ ਕਾਰਵਾਈ ਕੀਤੀ ਜਾਵੇ।
ਧੰਨਵਾਦ ਜੀ।
ਹਾਂਜੀ, thank you.
ਸੋ ਪ੍ਰਧਾਨ ਸਾਹਿਬ ਨੇ ਗੱਲਬਾਤ ਕਰਦੇ ਦੱਸਿਆ ਕਿ ਜਾਂਚ ਹੋਣੀ ਚਾਹੀਦੀ ਆ, ਅਗਰ ਨਹੀਂ ਕੋਈ ਕਾਰਵਾਈ ਹੁੰਦੀ ਤਾਂ ਫਿਰ ਜਿਹੜਾ ਵਾ ਸਰਕਾਰਾਂ ਦੇ ਨਾਲ ਗੱਲਬਾਤ ਕਰਕੇ ਮੰਗ ਪੱਤਰ ਵੀ ਦੇਣਾ ਵਾ, ਉਸ ਤੋਂ ਬਾਅਦ ਜਿਹੜਾ ਧਰਨਾ ਵੀ ਲਾਇਆ ਜਾਏਗਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜਾ। ਤਾਂ ਮਕਸਦ ਸਿਰਫ ਇਹੋ ਹੀ ਆ ਕਿ ਪੱਤਰਕਾਰ ਜਿਹੜੇ ਨੇ ਚੌਥਾ ਥੰਮ ਜਿਹੜਾ ਲੋਕਤੰਤਰ ਦਾ ਮੰਨਿਆ ਜਾਂਦਾ, ਪਰ ਕਿਤੇ ਨਾ ਕਿਤੇ ਆਪਾਂ ਦੇਖ ਸਕਦੇ ਆ ਕਿ ਇਹਨਾਂ ਦੇ ਨਾਲ ਵੀ ਜਿਹੜਾ ਧੱਕਾ ਜਿਹੜਾ ਉਹ ਵੀ ਹੁੰਦਾ ਹੋਇਆ ਜਿਹੜਾ ਨਜ਼ਰ ਜਿਹੜਾ ਉਹ ਆਉਂਦਾ ਆ। ਤਾਂ ਅੱਜ ਤੁਸੀਂ ਦੇਖ ਸਕਦੇ ਹੋ ਕਿ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਵੱਲੋਂ ਸ਼ਹਿਰ ਅੰਮ੍ਰਿਤਸਰ ਦੇ ਇਲਾਕਾ ਜਿਹੜਾ ਛੇਹਰਟਾ ਸੀ ਉਸ ਦੇ ਚੌਂਕ ਦੇ ਵਿੱਚ ਪੁਤਲਾ ਜਿਹੜਾ ਉਹ ਸਾੜਿਆ ਗਿਆ ਆਪਣਾ। ਤਾਂ ਪੁਤਲਾ ਸਾੜਿਆ ਗਿਆ ਤੇ ਨਿਖੇਧੀ ਵੀ ਕੀਤੀ ਗਈ ਕਿ ਐਦਾਂ ਦੇ ਸ਼ਬਦ ਜਿਹੜੇ ਆ ਪੱਤਰਕਾਰ ਵੀਰਾਂ ਦੇ ਲਈ ਨਹੀਂ ਵਰਤਣੇ ਚਾਹੀਦੇ। ਨੂੰ ਜਿਹੜੀਆਂ ਧਮਕੀਆਂ ਆ, ਜਿਸ ਤੋਂ ਬਾਅਦ ਜਿਹੜਾ ਫਿਰ ਪੱਤਰਕਾਰ ਭਾਈਚਾਰੇ ਨੇ ਜਿਹੜਾ ਏਕਾ ਦਾ ਜਿਹੜਾ ਉਹ ਸਬੂਤ ਦਿੱਤਾ। ਬਾਕੀ ਇਸ ਪੱਖੋਂ ਜਿਹੜੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਸਾਡੇ ਨਾਲ ਕਮੈਂਟ ਬਾਕਸ 'ਤੇ ਸਾਂਝੇ ਜ਼ਰੂਰ ਕਰਿਓ। ਸੋ ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਇਹ ਕੈਮਰਾਮੈਨ ਕਰਮ ਸਿੰਘ ਸੰਦੀਪ, ਵਰਲਡ ਪੋਸਟ।